ਲੋਕਾਂ ਨੂੰ ਨਵੀਂ ਜ਼ਿੰਦਗੀ ਦੇਣ ਵਾਲੇ ਡਾਕਟਰ ਨੂੰ ਸਾਡੇ ਸਮਾਜ ਵਿੱਚ ਰੱਬ ਦਾ ਦਰਜਾ ਦਿੱਤਾ ਜਾਂਦਾ ਹੈ, ਪਰ ਅੱਜ ਕੱਲ੍ਹ ਕੁਝ ਨਿੱਜੀ ਹਸਪਤਾਲ ਚਲਾ ਰਹੇ ਡਾਕਟਰ ਵੱਡੇ ਨਾਮੀ ਹਸਪਤਾਲਾਂ ਨਾਲ ਕਥਿਤ ਮਿਲੀ ਭੁਗਤ ਅਤੇ ਕੁਝ ਪੈਸਿਆਂ ਖਾਤਰ ਲੋਕਾਂ ਦੀ ਜਾਨ ਦੀ ਵੀ ਪਰਵਾਹ ਨਹੀਂ ਕਰਦੇ ਅਤੇ ਇਸ ਧੰਦੇ ਨੂੰ ਸ਼ਰਮਸਾਰ ਕਰ ਰਹੇ ਹਨ। ਅਜਿਹਾ ਹੀ ਇੱਕ ਮਾਮਲਾ ਮੋਹਾਲੀ ਦੇ ਇੱਕ ਨਾਮੀ ਹਸਪਤਾਲ ਵਿੱਚ ਜਨਮ ਤੋਂ ਦਸ ਦਿਨ ਬਾਅਦ ਇੱਕ ਬੱਚੇ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧਿਤ ਪੀੜਤ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ।
ਮੇਰਾ ਨਾਮ ਸਰਦਾਰ ਇੰਦਰਪ੍ਰੀਤ ਸਿੰਘ ਹੈ ਜੀ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੇ ਜੀ ਪਿੰਡ ਮੇਰਾ ਭੁੱਚੀ ਹੈ ਜੀ, ਬਸੀ ਪਠਾਣਾ ਤੁਸੀਂ।
ਕੀ ਹੋਇਆ ਜੀ ਤੁਹਾਡੇ ਨਾਲ? ਕੀ ਵਾਰਦਾਤ ਹੋਈ ਹੈ, ਕੀ ਕੁਛ ਹੋਇਆ?
ਸਰ, ਸਾਡਾ ਇਲਾਜ ਮਤਲਬ ਕਿ ਵਾਈਫ ਦਾ ਇਲਾਜ ਨਾ ਜੀ ਦੋ ਦਸੰਬਰ ਨੂੰ ਮੰਨ ਕੇ ਚੱਲੋ ਦੋ ਹਜ਼ਾਰ ਚੌਵੀ ਤੋਂ ਜੀ ਸ਼ੈਲੀ ਹਸਪੀਟਲ ਸਰਹੰਦ ਤੋਂ ਚੱਲਦਾ ਸੀਗਾ ਜੀ।
ਠੀਕ ਹੈ ਜੀ।
ਤੇ ਸਰ, ਉਸ ਤੋਂ ਬਾਅਦ ਜੀ ਮੰਨ ਕੇ ਚੱਲੋ ਸਾਡੀ ਜਿਹੜੀ ਡਿਲੀਵਰੀ ਦੀ ਡੇਟ ਸੀਗੀ ਜੀ, ਉਹ ਸੀਗੀ ਜੀ ਮੰਨ ਕੇ ਚੱਲੋ ਜੀ ਇੱਕ
ਚੌਵੀ ਜੁਲਾਈ ਦੋ ਹਜ਼ਾਰ ਪੱਚੀ ਸੀਗੀ ਜੀ।
ਚੌਵੀ ਜੁਲਾਈ ਦੋ ਹਜ਼ਾਰ ਪੱਚੀ ਜੀ। ਸਰ, ਮੇਰਾ ਬੱਚਾ ਮੰਨ ਕੇ ਚੱਲੋ ਦੁਪਹਿਰ ਤਕਰੀਬਨ ਡੇਢ ਵਜੇ ਦੇ ਕਰੀਬ ਹੋਇਆ ਜੀ
ਠੀਕ ਹੈ।
ਤੇ ਬਾਈ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਜੀ।
ਇਹ ਸ਼ੈਲੀ ਹਸਪੀਟਲ ਜੀ ਬਰਥ ਹੋਇਆ ਜੀ?
ਇਹ ਸ਼ੈਲੀ ਹਸਪੀਟਲ ਸਰਹੰਦ ਜੀ।
ਠੀਕ ਹੈ ਜੀ।
ਸਰ, ਜਦੋਂ ਸਾਡਾ ਬੱਚਾ ਹੋ ਗਿਆ ਸੀਗਾ, ਸਾਨੂੰ ਇੱਕ ਵਾਰ ਉਹਨਾਂ ਨੇ ਦਿਖਾਇਆ ਜੀ, ਉਹ ਕਹਿੰਦੇ ਮੰਨ ਕੇ ਚੱਲੋ ਤੁਹਾਡਾ ਬੱਚਾ ਬਹੁਤ ਜ਼ਿਆਦਾ ਸੀਰੀਅਸ ਹੈ। ਮੈਂ ਉਹਨਾਂ ਨੂੰ ਪੁੱਛਿਆ ਵੀ ਮਤਲਬ ਕਿ ਵੀ ਮੈਮ ਹੋਇਆ ਕੀ ਹੈ ਸਾਡੇ ਬੱਚੇ ਨੂੰ, ਸਾਨੂੰ ਦੱਸੋ। ਕਹਿੰਦੇ ਜੀ ਇਹਨੂੰ ਸਾਹ ਦੀ ਦਿੱਕਤ ਹੈ ਬਹੁਤ ਜ਼ਿਆਦਾ। ਮੈਂ ਕਿਹਾ ਜੀ ਫਿਰ ਸਾਨੂੰ ਮਤਲਬ, ਕਹਿੰਦੇ ਜੀ ਤੁਹਾਨੂੰ ਮੈਕਸ ਹਸਪੀਟਲ ਜਾਣਾ ਪਊਗਾ ਦੋ ਦਿਨ ਲਈ ਜੀ, ਤੁਹਾਨੂੰ ਦੋ ਦਿਨ ਉੱਥੇ ਮੰਨ ਕੇ ਚੱਲੋ ਰਹਿਣਾ ਪਊਗਾ ਜੀ, ਪੱਚੀ ਹਜ਼ਾਰ ਰੁਪਈਆ ਉਹਦਾ ਖਰਚਾ ਆਊਗਾ ਟੋਟਲ। ਸਰ, ਮੈਂ ਉਹਨਾਂ ਨੂੰ ਕਿਹਾ ਜੀ ਵੀ ਤੁਸੀਂ ਮੈਨੂੰ ਐਂ ਕਰੋ ਜੀ, ਜ਼ਿਆਦਾ ਬੱਚਾ ਸਾਡਾ ਸੀਰੀਅਸ ਹੈ, ਜਾਂ ਪੀਜੀਆਈ ਜਾਂ ਮੈਨੂੰ ਬੱਤੀ ਭੇਜ ਦਿਓ, ਵੀ ਸਾਨੂੰ ਰੈਫਰ ਕਰ ਦਿਓ।
ਠੀਕ ਹੈ।
ਕਹਿੰਦੇ ਜੀ ਨਹੀਂ, ਸਾਡਾ ਉੱਥੇ ਡਾਕਟਰ ਮੰਨੂ ਆ, ਸਾਡਾ ਹਾਇਰ ਕਰਿਆ ਵਾ ਡਾਕਟਰ ਹੈ, ਤੁ ਉਹ ਬੱਚਿਆਂ ਦਾ ਬਹੁਤ ਕਾਬਲ ਡਾਕਟਰ ਹੈ, ਤੁਸੀਂ ਉੱਥੇ ਲੈ ਜਾਓ।
ਨੈਕਸਟ।
Max hospital.
ਠੀਕ ਹੈ ਜੀ।
ਸਰ, ਉਹ ਤੋਂ ਬਾਅਦ ਜੀ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਚਲੋ ਆਪਣੀ ਗੱਡੀ 'ਚ ਚਲੇ ਜਾਂਦੇ ਹਾਂ। ਉਹ ਕਹਿੰਦੇ ਜੀ ਨਹੀਂ, ਸਾਡੀ ਐਂਬੂਲੈਂਸ ਜਾਊਗੀ। ਸਰ, ਮਤਲਬ ਕਿ ਜਦ ਮੈਂ ਐਂਬੂਲੈਂਸ 'ਚ ਬੈਠਣ ਲੱਗਿਆ ਜੀ, ਉਹ ਮੈਨੂੰ ਕਹਿੰਦੇ ਜੀ ਤੁਸੀਂ ਆਪਣੀ ਪ੍ਰਾਈਵੇਟ ਗੱਡੀ 'ਚ ਆਓ, ਸਾਡੀ ਨਰਸੇ ਜਾਊਗੀ ਐਂਬੂਲੈਂਸ 'ਚ।
ਤੇ ਬੇਟਾ ਤੁਹਾਡਾ ਉਹਨਾਂ ਕੋਲ ਹੀ ਸੀ?
ਉਹਨਾਂ ਕੋਲ ਹੀ ਸੀ।
ਬੇਟਾ ਉਹਨਾਂ ਕੋਲੇ ਸੀਗਾ ਜੀ। ਤੇ ਸਰ, ਅਸੀਂ ਉਰੇ ਤਕਰੀਬਨ ਮੰਨ ਕੇ ਚੱਲੋ ਘੰਟੇ ਡੇਢ ਘੰਟੇ ਦਾ ਰਸਤਾ ਸਾਡਾ ਜੀ, ਉਰੇ ਪਹੁੰਚੇ ਹਾਂ। ਮੈਂ ਹ- ਇੱਕ ਵਾਰ ਹਲਕਾ ਸਿਰਫ ਹੀ ਬੱਚੇ ਨੂੰ ਟੱਚ ਕੀਤਾ, ਮੁੜ ਕੇ ਅਸੀਂ ਜੀ ਮੰਨ ਲਓ ਗਿਆਰਾਂ ਦਿਨ ਬੱਚੇ ਨੂੰ ਟੱਚ ਨਹੀਂ ਕਰਨ ਦਿੱਤਾ ਸਾਨੂੰ।
ਮੈਕਸ।
Max hospital.
ਅੱਛਾ ਜੀ।
ਮਤਲਬ ਇਹਦੇ ਮਤਲਬ ਵਾਈਫ ਮੇਰੀ ਦਾਖਲ ਸੀਗੀ ਜੀ, ਇਹਨੂੰ ਮਤਲਬ ਜਦ ਛੁੱਟੀ ਹੋਈ ਹੈ ਜੀ, ਉਹ ਤੋਂ ਬਾਅਦ ਅਸੀਂ ਇਹਨੂੰ ਮਿਲ ਦੇਖਣ ਆਏ ਜੀ। ਇਹਨਾਂ ਨੂੰ ਵੀ ਹੱਥ ਲਾ ਕੇ ਦਿਖਾਇਆ ਨਹੀਂ। ਜੇ ਅਸੀਂ ਪੁੱਛਿਆ ਜੀ ਉਹਨਾਂ ਨੂੰ ਵੀ ਕੀ ਹੈ ਜੀ, ਕਹਿ ਦਿੰਦੇ ਸੀਗੇ ਜੀ ਇਹਨੂੰ ਟੱਚ ਨਹੀਂ ਕਰਨਾ ਬੱਚੇ ਨੂੰ ਜੀ। ਚਾਰ ਦਿਨ ਜੀ ਸਾਨੂੰ ਐਂ ਕਹੀ ਗਏ ਵੀ ਮੰਨ ਲਓ ਵੀ ਇਹਦਾ ਬਹੁਤ ਜ਼ਿਆਦਾ ਸੀਰੀਅਸ ਹੈ, ਬਹੁਤ ਜ਼ਿਆਦਾ ਸੀਰੀਅਸ ਹੈ, ਬਹੁਤ ਜ਼ਿਆਦਾ ਜੀ। ਜਦ ਕਿ ਸਰ ਉਹਦੇ ਸਾਰੇ ਟੈਸਟ ਉਹ ਚਾਰ ਦਿਨ ਨਾਰਮਲ ਸੀਗੇ ਜੀ ਬਿਲਕੁਲ।
ਉਹਨੂੰ ਕੋਈ ਦਿੱਕਤ ਨਹੀਂ ਸੀਗੀ ਜੀ। ਉਹ ਤੋਂ ਬਾਅਦ ਸਰ ਇਹਨਾਂ ਨੇ ਮੰਨ ਕੇ ਚੱਲੋ ਜੀ ਮੈਨੂੰ ਜਿੰਨੇ ਜਿਵੇਂ ਜਿਵੇਂ ਇਹ ਕਹੀ ਗਏ ਜੀ, ਮੈਂ ਉਵੇਂ ਉਵੇਂ ਕਰੀ ਗਿਆ ਜੀ।
ਠੀਕ ਹੈ।
ਮੈਂ ਇਹਨਾਂ ਨੂੰ ਬਹੁਤ ਕਿਹਾ ਵੀ ਸਰ ਵੀ ਜੇ ਤੁਹਾਨੂੰ ਸੀਰੀਅਸ ਲੱਗਦਾ ਸਾਡਾ ਮੈਟਰ ਤਾਂ ਸਾਨੂੰ ਜੀ ਬੱਤੀ 'ਚ ਭੇਜ ਦਿਓ, ਵੀ ਮੈਂ ਤੁਹਾਡਾ ਖਰਚਾ ਨਹੀਂ ਝੱਲ ਸਕਦਾ ਜੀ। ਇਹਨਾਂ ਨੂੰ ਕਿਹਾ ਸੀਗਾ ਜੀ। ਤਾਂ ਸਰ ਪਹਿਲਾਂ ਤਾਂ ਜੀ ਇਹ ਮੰਨ ਕੇ ਚੱਲੋ ਕਹਿ ਕੇ ਤਾਂ ਜੀ ਦੋ ਦਿਨ ਦਾ ਪੱਚੀ ਹਜ਼ਾਰ ਲੈ ਕੇ ਆਏ ਤੇ ਫਿਰ ਸਰ ਇਹਨਾਂ ਨੇ ਕਿਹਾ ਜੀ ਪੱਚੀ ਹਜ਼ਾਰ ਡੇ।
ਕਿੰਨਾ ਖਰਚਾ ਸੀ ਦਿੱਲੀ ਦਾ?
ਉਹ ਤੋਂ ਬਾਅਦ ਸਰ ਮੇਰਾ ਚਾਰ ਦਿਨ ਬਾਅਦ ਬੱਚਾ ਵੈਂਟੀਲੇਟਰ 'ਤੇ ਲਾਤਾ ਜੀ, ਫਿਰ ਪੰਜਾਹ ਹਜ਼ਾਰ ਡੇ ਪਰ ਚਲੇ ਗਏ ਜੀ। ਮੈਂ ਬਹੁਤ ਕਿਹਾ ਜੀ, ਅਸੀਂ ਦੋ ਦੋ ਤਿੰਨ ਤਿੰਨ ਫੋਨ ਵੀ ਕਰਨੇ, ਆਪ ਵੀ ਆਉਣਾ ਜੀ ਅਤੇ ਨਾਲ ਡਾਕਟਰ ਸ਼ੈਲੀ ਨੂੰ ਵੀ ਕਰਨਾ ਵੀ ਮੈਡਮ ਸਾਡਾ ਬੱਚਾ ਕਿਵੇਂ ਹੈ। ਸਰ ਸਾਨੂੰ ਐਂ ਕਹੀ ਗਏ ਵੀ ਠੀਕ ਹੈ, ਠੀਕ ਹੈ, ਠੀਕ ਹੈ। ਦਸਵੇਂ ਦਿਨ ਸਰ ਅਸੀਂ ਮੰਨ ਕੇ ਚੱਲੋ ਦੁਪਹਿਰ ਦੇ ਤਕਰੀਬਨ ਮੈਂ ਅਤੇ ਮੇਰੇ ਮਾਮਾ ਜੀ ਸੀਗੇ ਨਾਲ ਜੀ, ਸੂਬੇਦਾਰ ਰਿਟਾਇਰ ਆਰਮੀ ਚੋਂ ਜੀ।
ਹਾਂ,
ਅਸੀਂ ਡਾਕਟਰ ਮੰਨੂ ਨੂੰ ਮਿਲੇ ਆ ਕੇ ਜੀ ਦਸਵੇਂ ਦਿਨ ਆਪਣੇ ਬੱਚੇ ਨੂੰ ਜੀ। ਇਹ ਕਹਿੰਦੇ ਜੀ ਮੰਨ ਕੇ ਚੱਲੋ ਤੁਸੀਂ ਵੀ ਮੰਨ ਲਓ ਤੁਹਾਡੇ ਹੱਥਾਂ ਵੱਲ ਨੂੰ ਜਾ ਰਿਹਾ ਬੱਚਾ, ਮਨ ਬਿਲਕੁਲ ਇਹ ਸਹੀ ਹੈ ਜੀ ਐਨ। ਗਿਆਰ੍ਹਵੇਂ ਦਿਨ ਸਰ ਤੜਕੇ ਨੂੰ ਜੀ ਕਹਿੰਦੇ ਤੁਹਾਡੇ ਬੱਚੇ ਦੀ ਡੈਥ ਹੋ ਗਈ। ਮੈਨੂੰ ਬੁਲਾਈ ਗਏ ਜੀ ਇਹ ਬਾਰ-ਬਾਰ। ਇਹਨਾਂ ਨੇ ਜੀ ਸਰ ਇੱਕ ਫੋਨ ਕਰਦੇ ਸੀਗੇ ਇਹ ਦੁਪਹਿਰ ਨੂੰ ਜੀ, ਜਦ ਬਿੱਲ ਪੇ ਕਰਨਾ ਹੁੰਦਾ ਸੀਗਾ। ਉੱਦਣ ਸਰ ਇਹਨਾਂ ਨੇ ਦਸਵੇਂ ਦਿਨ ਮੈਨੂੰ ਪੰਜ ਫੋਨ ਕਰਿਆ ਬਿੱਲ ਪੇ ਕਰਨੇ ਨੂੰ। ਮੁੜ ਕੇ ਜਿੱਦਣ ਡੈਥ ਹੋਈ ਸਰ ਉੱਦਣ ਵੀ ਮੈਨੂੰ ਐਂ ਕਹੀ ਗਏ ਸਰ ਵੀ ਛੇਤੀ ਛੇਤੀ ਆ ਜਾਓ, ਮੈਂ ਦਵਾਈਆਂ ਬਹੁਤ ਮਹਿੰਗੀਆਂ ਮੈਡਮ ਕਹਿੰਦੇ ਜੀ ਵੀ ਬਿੱਲ ਪੇ ਕਰੋ ਪਹਿਲਾਂ ਆ ਕੇ, ਵੀ ਫਿਰ ਬੱਚੇ ਦੇ ਦਵਾਈਆਂ ਚੜ੍ਹਨੀਆਂ, ਛੇਤੀ ਆ ਜਾਓ, ਸਾਈਨਾਂ ਦੀ ਲੋੜ ਹੈ ਜੀ। ਜਿਵੇਂ ਜਿਵੇਂ ਕਹੀ ਗਏ ਸਰ ਘੱਟੋ ਘੱਟ ਥੱਬਾ ਸਾਈਨਾਂ ਦਾ ਦੇ ਦਿੰਦੇ ਤੇ ਜੀ ਅਸੀਂ ਕਰ ਦਿੰਦੇ ਸੀ। ਕਹਿੰਦੇ ਤੁਹਾਡਾ ਬੱਚਾ ਸੀਰੀਅਸ ਬਹੁਤ ਹੈ, ਫਿਰ ਵੈਂਟੀਲੇਟਰ 'ਤੇ ਜੀ। ਕਹਿੰਦੇ ਜੀ ਜਦ ਅਸੀਂ ਪੁੱਛਦੇ ਸੀਗੇ, ਮੰਨ ਲਓ ਇਹਨਾਂ ਨੇ ਮ- ਮੇਰੀ ਵਾਈਫ ਨੇ ਵੀ ਪੁੱਛਿਆ ਵੀ ਮੇਰਾ ਬੱਚੇ ਦੀ ਮੂਵਮੈਂਟ ਕਿੰਨੀ ਹੈ ਜੀ, ਕਹਿ ਦਿੰਦੇ ਸੀ ਨੱਬੇ ਪਰਸੈਂਟ ਹੈ।
ਤੁਸੀਂ ਉਸ ਰਾਤ ਉੱਥੇ ਹੀ ਸੀਗੇ ਜਦੋਂ ਬੱਚੇ ਡੈਥ ਹੋਈ ਹੈ?
ਨਹੀਂ, ਉੱਥੇ ਸਟੇ ਨਹੀਂ ਸੀ ਕਰਨ ਦਿੰਦੇ ਹੈਗੇ ਜੀ ਘੰ
ਨਹੀਂ ਸਰ, ਅਸੀਂ ਨਹੀਂ ਸੀ
ਅੱਛਾ, ਤੁਸੀਂ ਘਰ ਸੀਗੇ?
ਸਰ, ਅਸੀਂ ਘਰ ਸੀਗੇ ਜੀ।
ਹਾਂਜੀ, ਘਰ ਸੀ।
ਦੇਖਣ ਦਿੰਦੇ ਸੀ ਦੂਰੋਂ?
ਹਾਂਜੀ ਹਾਂਜੀ ਦੂਰੋਂ ਦੇਖਣ ਦਿੰਦੇ, ਬਟ ਉਹਨਾਂ ਨੇ ਟੱਚ ਕਰਨ ਨਹੀਂ ਦਿੱਤਾ ਬਿਲਕੁਲ ਵੀ ਬੱਚੇ ਨੂੰ, ਮਤਲਬ ਕਿ ਉਹਦੀ।
ਬੱਚਾ ਹਿਲਦਾ ਹੁੰਦਾ ਸੀ, ਹੱਥ ਪੈਰ ਮਾਰ?
ਨਹੀਂ ਨਹੀਂ ਜੀ, ਨਹੀਂ ਧਿਆਨ
ਨਹੀਂ, ਬਿਲਕੁਲ ਨਹੀਂ। ਸਾਨੂੰ ਪਹਿਲੇ ਦਿਨ ਤੋਂ ਹੀ ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਤੁਹਾਡੇ ਅਭੀ ਬੱਚੇ ਵੀ ਉਹਦੇ ਪਾਈਪ ਵਗੈਰਾ ਲੱਗੇ ਹੋਏ ਨੇਗੇ, ਵੀ ਉਹ ਜਦੋਂ ਹਿੱਲੂਗਾ ਜੁੱਲੂਗਾ ਵੀ ਨਿਕਲ ਜਾਣਗੇ, ਵੀ ਅਸੀਂ ਨੇ ਬੇਹੋਸ਼ ਰੱਖਿਆ ਹੋਇਆ ਜੀ।
ਹਾਂ, ਵੇ ਵੈਂਟੀਲੇਟਰ ਤੇ ਬੇਹੋਸ਼ ਹੈ।
ਹਾਂਜੀ, ਉਹ ਮਤਲਬ ਕਿ ਜੀ ਅਸੀਂ ਪਹਿਲੇ ਦਿਨ ਤੋਂ ਹੀ ਉਹਨੂੰ ਇੱਦਾਂ ਹੀ ਦੇਖ ਰਹੇ ਹਾਂ, ਉਹਦੀ ਕੋਈ ਸਾਨੂੰ ਮੂਵਮੈਂਟ ਨਹੀਂ ਦਿਖਾਈ, ਸਾਨੂੰ ਆਪਣਾ ਉਹਦਾ ਕੀ ਵੀ ਹੈ ਜਾਂ ਰੋਂਦਾ ਹੈ ਜਾਂ ਹਿੱਲਦਾ ਹੈ ਜੀ ਸਾਹ, ਸਾਨੂੰ ਕੁਛ ਨਹੀਂ ਦਿਖਾਇਆ ਹੈਗਾ ਜੀ ਉਹਨਾਂ ਨੇ।
ਜਦੋਂ ਬਰਥ ਹੋਇਆ ਸੀ ਸ਼ੈਲੀ ਹਸਪੀਟਲ 'ਚ, ਉਦੋਂ ਠੀਕ ਸੀਗਾ?
ਸਰ ਬਾਥੋਂ ਤਾਂ ਬਿਲਕੁਲ ਵਧੀਆ ਹੋਇਆ ਹੈ ਨਾ, ਵੀ ਰੋਇਆ। ਇੱਕ ਹੁੰਦਾ ਕਿ ਬੱਚੇ ਨੂੰ ਆਪਾਂ ਰਵਾਉਂਦੇ ਹਾਂ ਹੈ ਨਾ ਜੀ, ਅਤੇ ਉਹਨੇ ਨੈਚੁਰਲੀ ਰੋਇਆ, ਉਹਦੇ ਕੋਈ ਪਾਈਪ ਵਗੈਰਾ ਨਹੀਂ ਲਾਈ ਹੈਗੀ, ਕੁਛ ਨਹੀਂ ਕਰਿਆ ਜੀ।
ਅੱਛਾ, ਰੋਇਆ
ਉਹਦੀ ਮੂਵਮੈਂਟ ਸੀਗੀ, ਹੱਥ ਵੀ ਮਾਰ ਰਿਹਾ, ਉਹ ਪੈਰ ਵੀ ਮਾਰ ਰਿਹਾ ਹੈ ਆਪਣੇ ਹੈ ਨਾ। ਜਿੰਨਾ ਟਾਈਮ ਉਹਨੂੰ ਮੈਂ ਦੇਖਿਆ ਜੀ, ਨੀਚੇ ਆ ਕੇ ਜਦੋਂ ਉੱਥੇ ਤੋਂ ਨਰਸਰੀ 'ਚ ਉਹਨੂੰ ਰੱਖਿਆ ਜੀ, ਉਸ ਤੋਂ ਬਾਅਦ ਉਹਨੂੰ ਆ ਕੇ ਕਹਿੰਦੇ ਘੰਟੇ ਕੁ ਬਾਅਦ ਵੀ ਬੱਚੇ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਹੈ, ਜਦ ਕਿ ਉੱਥੇ ਕੋਈ ਵੀ ਬੱਚਿਆਂ ਵਾਲਾ ਡਾਕਟਰ ਅਵੇਲੇਬਲ ਨਹੀਂ ਸੀ ਹੈਗਾ ਉਸ ਟਾਈਮ ਸ਼ੈਲੀ ਡਾਕਟਰ ਦੇ, ਜੋ ਉਹਨਾਂ ਦਾ ਆਪਦਾ ਸਟਾਫ ਨਰਸ ਹੀ ਸੀਗੀ ਜੀ।
ਸ਼ੈਲੀ ਜਦੋਂ ਬੱਚੇ ਦਾ ਜਨਮ ਹੋਇਆ, ਉਸ ਤੋਂ ਬਾਅਦ ਕਿੰਨੀ ਦੇਰ ਤੁਹਾਡੇ ਕੋਲ ਰਿਹਾ, ਕਿੰਨੇ ਦਿਨ?
ਸਾਨੂੰ ਨਹੀਂ, ਉਹ ਨੀਚੇ ਹੀ ਸੀਗਾ, ਸਾਨੂੰ ਤੇ ਬਸ ਥੋੜ੍ਹਾ ਜਿਹਾ ਦਿਖਾਇਆ ਜੀ ਤੁਹਾਨੂੰ ਨਰਸਰੀ ਦੇ ਵਿੱਚ ਵੀ ਜਿਵੇਂ ਜਾਣ ਨਹੀਂ ਦਿੱਤਾ ਜੀ।
ਸਰ ਇਹ ਤਾਂ ਮਤਲਬ ਚਲੋ ਬੇਹੋਸ਼ ਸੀਗੇ, ਉਹਦੇ ਬਾਅਦ ਹੀ ਮੈਂ ਸੀਗਾ ਸਰ, ਮੇਰੇ ਮੰਮੀ ਸੀਗੇ ਨਾਲ ਜੀ, ਇੱਕ ਦੋ ਰਿਸ਼ਤੇਦਾਰ ਹੁੰਦੇ ਚਲੋ ਨਾਲ ਆਪਣੇ ਜੀ।
ਹਾਂਜੀ।
ਸਰ ਮੈਂ ਉਹਨਾਂ ਨੂੰ ਕਹੀ ਗਿਆ ਵੀ ਸਾਨੂੰ ਬੱਚਾ ਦਿਖਾ ਦਿਓ, ਮੇਰੀ ਗੁੜੀਆ ਸੀਗੀ ਨਾਲ ਜੀ, ਇਹ ਨਰਸਰੀ ਦੇ ਗੇਟ ਦੇ ਮੂਹਰੇ ਬੈਠੀ ਰਹੀ। ਉਹਨਾਂ ਨੇ ਸਾਨੂੰ ਜੀ ਮਾੜਾ ਜਿਹਾ ਬੱਚਾ ਦਿਖਾ ਕੇ ਜੀ ਕਹਿੰਦੇ ਵੀ ਬੱਚਾ ਨਹੀਂ ਤੁਹਾਨੂੰ ਦਿਖਾਉਣਾ, ਬੱਚਾ ਸੀਰੀਅਸ ਆ ਬਹੁਤ ਜ਼ਿਆਦਾ।
ਮਤਲਬ ਸ਼ਕ- ਅਹ ਸ਼ਕਲ ਵੀ ਨਹੀਂ ਪਤਾ ਤੁਹਾਨੂੰ ਬੱਚੇ ਦੀ?
ਨਹੀਂ, ਪਹਿਲਾਂ ਡਾਕਟਰ ਜਿਹੜੇ ਡਾਕਟਰ ਸ਼ੈਲੀ ਦੇ ਹਸਬੈਂਡ ਆ, ਉਹਨਾਂ ਨੇ ਕਿਹਾ ਵੀ ਅਸੀਂ ਪੰਦਰਾਂ ਮਿੰਟ ਤੱਕ ਤੁਹਾਨੂੰ ਬੱਚਾ ਦੇ ਦਾਂਗੇ ਜੀ, ਵੀ
ਨਹੀਂ ਸਰ,
ਅੱਛਾ ਜੀ।
ਤੁਸੀਂ ਥੋੜ੍ਹਾ ਜਿਹਾ ਵੇਟ ਕਰੋ। ਚਲੋ ਪੰਦਰਾਂ ਮਿੰਟ ਆਪਾਂ ਨੂੰ ਹੁੰਦਾ ਵੀ ਨੈਚੁਰਲੀ ਬੱਚਾ ਸਟੇਬਲ ਹੋ ਜਾਊਗਾ ਜੀ, ਹੈ ਨਾ।
ਹਾਂਜੀ ਹਾਂ।
ਵੀ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਪੰਦਰਾਂ ਵੀਹ ਮਿੰਟ ਬਾਅਦ ਕਹਿਣ ਲੱਗੇ ਵੀ ਨਹੀਂ, ਮੈਕਸ ਜਾਣਾ ਪੈਣਾ, ਬੱਚੇ ਨੂੰ ਸਾਹ ਖਿੱਚ ਕੇ ਆ ਰਿਹਾ ਜੀ। ਜਦ ਕਿ ਬੱਚੇ ਦਾ ਉੱਥੇ ਕੋਈ ਹਾਰਟ ਦਾ ਉਹਨਾਂ ਨੇ ਆਪਾਂ ਨੂੰ ਇਸ਼ੂ ਦਿੱਤਾ ਵੀ ਹਾਰਟ ਹੈ, ਪੰਪ ਫਾਸਟ ਕਰ ਰਹੇ ਆ ਜੀ। ਅਤੇ ਜਦ ਕਿ ਉਹਨਾਂ ਨੇ ਕੋਈ ਵੀ ਬੱਚੇ ਦਾ ਹਾਰਟ ਦਾ ਟੈਸਟ ਨਹੀਂ ਕੀਤਾ ਹੈਗਾ, ਨਾ ਇੱਕੋ ਕਰੀ, ਨਾ ਕਿ ਈਵਨ ਕਿ ਉਹ ਲੋਕਲ ਸਰਹੰਦ ਦੇ ਵਿੱਚ ਬੱਚੇ ਵਾਲੇ ਕਿਸੇ ਡਾਕਟਰ ਨੂੰ ਵੀ ਦਿਖਾ ਸਕਦੇ ਸੀਗੇ, ਹੈ ਨਾ। ਉਹਨੇ ਸਿੱਧਾ ਹੀ ਰੈਫਰ ਕਰਤਾ। ਇਹ ਇਹਨਾਂ ਨੂੰ ਵੀ ਬਾਅਦ ਦੇ ਵਿੱਚ ਹੀ ਦੱਸਿਆ ਵੀ ਅਸੀਂ ਬੱਚਾ ਲੈ ਕੇ ਜਾ ਰਹੇ। ਉਹਨਾਂ ਨੇ ਐਂਬੂਲੈਂਸ ਆਪਣੀ ਰੈਡੀ ਕੀਤੀ ਹੋਈ ਸੀਗੀ ਜੀ। ਅਤੇ ਉਸ ਤੋਂ ਬਾਅਦ ਉਹ ਬੱਚੇ ਨੂੰ ਐਂਬੂਲੈਂਸ 'ਚ ਲੈ ਗਏ, ਇਹਨਾਂ ਨੂੰ ਕਹਿੰਦੇ ਤੁਸੀਂ ਆਪਣੀ ਗੱਡੀ 'ਚ ਆਓ, ਵੀ ਤੁਸੀਂ ਐਂਬੂਲੈਂਸ 'ਚ ਨਾ ਆਇਓ ਜੀ। ਅਤੇ ਫਿਰ ਮਦਰ ਇਨ ਲੋਅ ਨੇ ਕਿਹਾ ਵੀ ਨਹੀਂ, ਮੈਂ ਚੱਲਦੀ ਹਾਂ, ਵੀ ਅਸੀਂ ਰਸਤਾ ਉੱਥੇ ਵੀ ਬੱਚੇ ਨੂੰ ਦੇਖ ਲਾਂਗੇ ਵੀ ਡਾਕਟਰ ਕੀ ਕਹਿੰਦੇ। ਕਹਿੰਦੇ ਨਹੀਂ, ਉੱਥੇ ਕਿਸੇ ਦੀ ਵੀ ਜ਼ਰੂਰਤ ਨਹੀਂ ਹੈਗੀ, ਵੀ ਉਹ ਰਹਿਣ ਨਹੀਂ ਦਿੰਦੇ ਹੈਗੇ ਜੀ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਉਹ ਉਹ ਦਿਨ ਤੋਂ ਲੈ ਕੇ ਬਾਈ ਜੂਨ ਤੋਂ ਲੈ ਕੇ ਜੀ ਦੋ ਤਰੀਕ ਤੱਕ ਬੱਚਾ ਸਾਡਾ ਉੱਥੇ ਸੀਗਾ, ਉਹਨਾਂ ਦੀ ਨਿਗਾਹ ਦੇ ਵਿੱਚ ਹੀ ਸੀ। ਅਸੀਂ ਤਾਂ ਸਿਰਫ ਉਹਨੂੰ ਦਸ ਤੋਂ ਪੰਦਰਾਂ ਮਿੰਟ ਦੇਖਣ ਜਾਂਦੇ ਸੀਗੇ ਜੀ। ਅਤੇ ਉਹਨਾਂ ਨੇ ਰੀਜ਼ਨ ਦਿੱਤਾ ਕਿ ਅਸੀਂ ਹਾਰਟ ਦੀ ਦਵਾਈ ਚੱਲ ਰਹੀ ਹੈ ਬੱਚੇ ਦੀ ਅਤੇ ਇਹ ਦਵਾਈ ਬੰਦ ਹੋ ਗਈ ਤਾਂ ਵੈਂਟੀਲੇਟਰ ਬੰਦ ਕਰਾਂਗੇ। ਉਹਨਾਂ ਨੇ ਇੱਕ ਦਿਨ ਬੰਦ ਦਵਾਈ ਬੰਦ ਕਰਤੀ, ਦੂਜੇ ਦਿਨ ਬੰਦ ਕਰਤੀ, ਜਾਣੀ ਕਿ ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਬੰਦ ਕੀਤੀ ਹੈ ਜਾਂ ਲਾਈ ਹੈ ਦਵਾਈ, ਹੈ ਨਾ ਜੀ।
ਤੁਹਾਨੂੰ ਗਿਆ ਉਹਨਾਂ ਦੇ ਬਾਰੇ?
ਉਹਨਾਂ ਨੇ ਸਾਨੂੰ ਦੱਸੀ ਗਏ, ਜਿਵੇਂ ਉਹਨਾਂ ਨੇ ਕਿਹਾ ਸੀ ਉਹਨਾਂ ਉੱਦਾਂ ਹੀ ਉਹਨਾਂ ਨੂੰ ਕਰੀ ਕਰੀ ਗਏ। ਉਹ ਕਹਿੰਦੇ ਵੀ ਇੱਦਾਂ ਬਲੱਡ ਲੈਣਾ, ਉੱਦਾਂ ਜਿਵੇਂ ਵੀ ਉਹਨਾਂ ਨੇ ਕਿਹਾ ਸੀ ਉਹਨਾਂ ਦੇ ਨਾਲ ਚੱਲੀ ਗਏ ਵੀ ਨਹੀਂ, ਸਾਡਾ ਬੱਚਾ ਵੀ ਮਤਲਬ ਕਿ ਠੀਕ ਹੋਣਾ ਚਾਹੀਦਾ, ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਅਤੇ ਪੱਚੀ ਛੱਬੀ ਤਰੀਕ ਨੂੰ ਜੀ ਬੱਚੇ ਦੇ ਨਾ ਰਾਤ ਨੂੰ ਨੱਕ ਦੇ ਵਿੱਚੋਂ ਬਲੀਡਿੰਗ ਆ ਗਈ ਜੀ। ਉਹ ਇਹਨਾਂ ਨੇ ਰਾਤ ਨੂੰ ਫੋਨ ਕਰਤਾ ਕਿ ਤੁਸੀਂ ਬੱਚੇ ਨੂੰ ਵੀ ਇੱਦਾਂ ਬਲੀਡਿੰਗ ਆ ਗਈ, ਵੀ ਤੁਸੀਂ ਰਾਤ ਨੂੰ ਆ ਜਾਓ ਜੀ। ਨੌ ਕੁ ਵਜੇ ਚਲੇ ਗਏ ਅਤੇ ਸਾਈਨ ਵਗੈਰਾ ਕਰਵਾਏ ਜੀ ਇਹਨਾਂ ਤੋਂ। ਉਸੇ ਦਿਨ ਤੋਂ ਜੀ ਉਹਨਾਂ ਨੂੰ ਵੱਡੇ ਵੈਂਟੀਲੇਟਰ 'ਤੇ ਲਾ ਤਾ ਜੀ। ਉਸ ਤੋਂ ਬਾਅਦ ਇਹਨਾਂ ਨੇ ਨਹੀਂ ਸਾਨੂੰ ਕੁਛ ਵੀ ਦੱਸਿਆ ਹੈਗਾ ਜੀ, ਹੈ ਨਾ।
ਜਿੰਨੀ ਵਾਰ ਵੀ ਸਰ ਮੈਂ ਦੇਖਦਾ ਰਿਹਾ ਬੱਚੇ ਨੂੰ ਜਾ ਕੇ ਜੀ, ਉਨੀ ਵਾਰ ਹੀ ਮੈਂ ਡਾਕਟਰ ਮੰਨੂ ਨੂੰ ਮਿਲਦਾ ਰਿਹਾ ਕੈਬਨ ਦੇ ਵਿੱਚ ਜਾ ਕੇ ਜੀ। ਪਰ ਮੈਨੂੰ ਬਸ ਇਕੱਲਾ ਪੈਸੇ ਪੈਸੇ ਕਰੀ ਗਏ ਜੀ। ਉਹ ਵੀ ਮੰਨ ਕੇ ਚੱਲੋ ਪੈਸੇ ਦੇ ਦਿਓ ਕੋਈ ਗੱਲ ਨਹੀਂ, ਮੈਡਮ ਤੁਹਾਨੂੰ ਕੁਛ ਕਹਿੰਦੀ ਹੈ। ਅਸੀਂ ਜਦ ਮੈਡਮ ਨੂੰ ਪੁੱਛਦੇ ਸੀਗੇ, ਮੈਮ ਵੀ ਤੁਸੀਂ ਸਾਨੂੰ ਉੱਥੇ ਫਸਾਇਆ, ਤੁਸੀਂ ਗੱਲ ਤਾਂ ਕਰੋ ਵੀ ਸਾਨੂੰ ਤਾਂ ਦੱਸ ਦਿਓ ਨਹੀਂ ਜੀ ਕੁਛ ਇਹ। ਸਰ ਇਹਨਾਂ ਨੇ ਸਾਨੂੰ ਦੱਸਿਆ ਹੀ ਹੈ ਨਹੀਂ ਵੀ ਮੰਨ ਕੇ ਚੱਲੋ ਇੰਨੀ ਪ੍ਰੋਬਲਮ ਹੈ। ਜਿਹੜੇ ਦਿਨ ਸਰ ਇਹ ਕਹੀ ਗਏ ਜੀ ਬੱਚੇ ਦਾ ਖਤਰਾ ਹੈ ਖਤਰਾ ਹੈ, ਉਹ ਦਿਨ ਰਿਪੋਰਟਾਂ ਸਾਡੀਆਂ ਆ ਰਹੀਆਂ ਵੀ ਉਹ ਬੱਚਾ ਨਾਰਮਲ ਸੀਗਾ ਜੀ ਉੱਧਰ। ਇਹਨਾਂ ਨੇ ਪੈਸੇ ਦੇ ਚੱਕਰ ਦੇ ਵਿੱਚ ਸਰ ਸਾਡਾ ਬੱਚਾ ਘੱਟੋ ਘੱਟ ਦਸ ਗਿਆਰਾਂ ਦਿਨ ਉੱਥੇ ਹੀ ਰੱਖਿਆ ਜੀ। ਨਾ ਸਾਨੂੰ ਮਿ- ਮੰਨ ਕੇ ਚੱਲੋ ਰਹਿਣ ਦਿੱਤਾ ਜੀ ਉੱਥੇ, ਨਾ ਕੋਈ ਸਾਨੂੰ ਕੁਰਸੀ ਦਾ ਜਾਂ ਕੁਛ ਵੀ ਨਹੀਂ ਸੀ। ਕੈਬਨ ਵੀ ਸਾਨੂੰ ਮੰਨ ਲਓ ਆਪਣੇ ਬੱਚੇ ਨੂੰ ਜਦ ਅਸੀਂ ਮਿਲਦੇ ਸੀਗੇ ਜੀ, ਬਸ ਸਿਰਫ ਨਾ ਸਿਰਫ ਘੱਟੋ ਘੱਟ ਪੰਜ ਮਿੰਟ ਬਸ ਜੀ
ਮਤਲਬ ਰਾਤ ਨੂੰ ਤੁਹਾਨੂੰ ਰਹਿਣ ਨਹੀਂ ਦਿੰਦੇ?
ਰਹਿਣ। ਸਰ ਜਵਾਬ ਦਿੱਤਾ ਵਾ ਸੀਗਾ ਡਾਕਟਰ ਨੇ ਜੀ, ਕਹਿੰਦਾ ਜੀ ਉਰੇ ਸਾਡੇ ਕੋਲ ਕੋਈ ਨਹੀਂ ਹੈਗਾ, ਨਾ ਤੁਹਾਨੂੰ ਬੱਚੇ ਨੂੰ ਮਿਲਣ ਦੇਣਾ ਰਾਤ ਨੂੰ, ਨਾ ਤੁਸੀਂ ਉਹਨੂੰ ਮਿਲ ਸਕਦੇ ਆ, ਉਰੇ ਰਹਿਣ ਦਾ ਤੁਹਾਡਾ ਕੋਈ ਫਾਇਦਾ ਨਹੀਂ ਹੈਗਾ ਜੀ। ਇਹਨਾਂ ਨੇ ਗਿਆਰਾਂ ਅਹ ਮੰਨ ਕੇ ਚੱਲੋ ਸਰ ਜਿੱਦਣ ਮੰਨ ਲਓ ਚਾਰ ਦਿਨ ਪੂਰੇ ਲੰਘ ਗਏ ਸੀਗੇ ਜੀ, ਰਾਤ ਨੂੰ ਸ਼ਾਮ ਨੂੰ ਜੀ ਇਹਨਾਂ ਨੇ ਅੱਠ ਸਾਢੇ ਅੱਠ ਵਜੇ ਫੋਨ ਕੀਤਾ ਮੈਨੂੰ, ਕਹਿੰਦੇ ਜੀ ਤੁਹਾਡਾ ਬੱਚਾ ਬਹੁਤ ਜ਼ਿਆਦਾ ਸੀਰੀਅਸ ਆ, ਛੇਤੀ ਛੇਤੀ ਆ ਜਾਓ।
ਹਾਂਜੀ।
ਜਦ ਸਰ ਅਸੀਂ ਆ ਕੇ ਕਿਹਾ, ਕਹਿੰਦੇ ਜੀ ਅਸੀਂ ਤਾਂ ਸਿਰਫ ਇਕੱਲੇ ਸਾਈਨਾਂ ਲਈ ਬੁਲਾਇਆ ਸੀਗਾ। ਮੈਂ ਕਿਹਾ ਸਰ ਵੀ ਤੁਸੀਂ ਤਾਂ ਇੰਨਾ ਡਰਾਤਾ ਸੀਗਾ ਸਾਨੂੰ। ਮੈਂ ਪੁੱਛਿਆ ਜੀ ਉੱਦਣ ਵੀ ਵੀ ਸਰ ਵੀ ਜੇ ਤੁਹਾਨੂੰ ਸੀਰੀਅਸ ਲੱਗਦਾ, ਡਾਕਟਰ ਮੰਨੂ ਨੂੰ ਕਹੀ ਹੈ ਜੀ ਮੈਂ ਵੀ ਜੇ ਤੁਹਾਨੂੰ ਸੀਰੀਅਸ ਲੱਗਦਾ ਸਰ ਮੈਨੂੰ ਬੱਤੀ 'ਚ ਭੇਜ ਦਿਓ, ਮੈਨੂੰ ਐਡਾ ਬੜਾ ਪੀਜੀਆਈ ਹਸਪੀਟਲ ਆ ਉੱਥੇ ਭੇਜ ਦਿਓ, ਠੀਕ ਹੈ ਜੀ, ਜੇ ਤੁਹਾਨੂੰ ਸੀਰੀਅਸ।
ਪੀਜੀ ਐਡਾ ਬੜਾ
ਕਹਿੰਦੇ ਜੀ ਨਾਰਮਲ ਹੈ ਤੁਹਾਡਾ ਬੱਚਾ, ਬਸ ਹੁਣ ਤਾਂ ਕਹਿੰਦਾ ਤੁਹਾਡੇ ਹੱਥਾਂ ਵੱਲ ਨੂੰ ਆ ਰਿਹਾ ਜੀ।
ਠੀਕ ਹੋ ਗਿਆ।
ਦਸਵੇਂ ਦਿਨ ਜੀ ਇਹਨਾਂ ਨੇ ਮੈਨੂੰ ਇੰਨਾ ਮਤਲਬ ਵਿਸ਼ਵਾਸ ਦਵਾ ਕੇ ਤੋਰਿਆ। ਮੇਰੇ ਮਾਮਾ ਜੀ ਸੀਗੇ ਨਾਲ ਜੀ, ਵਾਈਫ ਤਾਂ ਚਲੋ ਹੈ ਨਹੀਂ ਸੀ, ਮੈਂ ਸੀਗਾ ਜੀ। ਦਸਵੇਂ ਦਿਨ ਸਰ ਅਸੀਂ ਇਹਨੂੰ ਮੰਨ ਕੇ ਚੱਲੋ ਇੰਨਾ ਕੁ ਵਿਸ਼ਵਾਸ ਕਰਕੇ ਤੁਰਿਆ ਵੀ ਅਸੀਂ ਮੰਨ ਲਓ ਖੁਸ਼ੀ ਖੁਸ਼ੀ ਹਸਪਤਾਲ ਚੋਂ ਨਿਕਲੇ ਸੀ। ਸਾਨੂੰ ਕਿਹੜੇ ਪਤਾ ਸੀਗਾ ਸਰ ਸਾਡਾ ਬੱਚਾ ਤਾਂ ਇਹ, ਜੇ ਮੰਨ ਲਓ ਅਸੀਂ ਪੁੱਛਦੇ ਸੀ ਵੀ ਸਰ ਇਹਨੇ ਕੋਈ ਲੱਤ ਹਿਲਾਈ ਅੰਦਰ, ਮੈਡਮ ਨੂੰ ਪੁੱਛਣਾ ਜੀ, ਨਰਸ ਨੂੰ, ਮੈਮ ਇਹਨੇ ਕੋਈ ਲੱਤ ਹਿਲਾਈ ਜਾਂ ਬਾਂਹ ਹਿਲਾਈ, ਸਰ ਸਾਡੇ ਨਾਲ ਨਾ ਗੱਲ ਕਰੋ, ਡਾਕਟਰ ਨਾਲ ਗੱਲ ਕਰੋ ਜੀ।
ਕੋਈ ਕੁਛ ਵੀ ਨਹੀਂ ਸੀ ਦੱਸਦੇ ਉਹਨਾਂ ਨੂੰ।
ਡਾਕਟਰ ਸਰ ਹੁਣ ਤੁਹਾਨੂੰ ਪਤਾ ਜੀ ਓਪੀਡੀ 'ਚ ਡਾਕਟਰ ਕਦੇ ਉਹ ਕਹਿ ਦਿੰਦੇ ਸੀਗੇ ਮੈਂ ਬੀਜੀ ਹਾਂ ਜੀ, ਮੈਂ ਆਇਆ। ਗਿਆਰ੍ਹਵੇਂ ਦਿਨ ਸਰ ਜਦੋਂ ਮੈਨੂੰ ਇਹਨਾਂ ਨੇ ਸਾਢੇ ਕੁ ਚਾਰ ਵਜੇ ਮੇਰੇ ਡੈਡੀ ਨੇ ਮੇਰਾ ਫੋਨ ਚੱਕਿਆ ਜੀ, ਇਹ ਕਹਿੰਦੇ ਜੀ ਤੁਹਾਡੇ ਬੱਚੇ ਦੇ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ, ਛੇਤੀ ਛੇਤੀ ਹਸਪੀਟਲ ਪਹੁੰਚੋ ਜੀ। ਚਲੋ ਮੈਂ ਜੀ ਜਦੋਂ ਡਾਕਟਰ ਮੇਰੇ ਕੋਲ ਮੰਨੂ ਦਾ ਨੰਬਰ ਸੀਗਾ ਜੀ, ਮੈਂ ਡਾਕਟਰ ਮੰਨੂ ਨੂੰ ਫੋਨ ਕੀਤਾ, ਮੈਂ ਸਰ ਵੀ ਕੀ ਹੋ ਗਿਆ ਬੱਚੇ ਨੂੰ, ਤੁਸੀਂ ਤਾਂ ਕਹਿੰਦੇ ਸੀਗੇ ਬਿਲਕੁਲ ਸਹੀ ਹੈ। ਕਹਿੰਦਾ ਜੀ ਮੈਂ ਪੰਦਰਾਂ ਮਿੰਟ ਦੇ ਵਿੱਚ ਜਾ ਕੇ ਤੁਹਾਨੂੰ ਦੱਸਦਾ। ਚਲੋ ਸਰ ਮੈਂ ਪੰਦਰਾਂ ਮਿੰਟ ਬਾਅਦ ਇਹਨਾਂ ਨੂੰ ਫੇਰ ਕਰਿਆ ਫੋਨ ਜੀ, ਮੈਂ ਕਹਿੰਦਾ ਯਾਰ ਇੰਨੀ ਕੀ ਆਫਤ ਆ ਗਈ, ਕਹਿੰਦਾ ਹੁਣ ਦੱਸੂਗਾ ਜੀ। ਮੈਂ ਸਰ ਇਹਨੂੰ ਜਦੇ ਪੁੱਛਿਆ ਸਰ ਮੇਰਾ ਬੱਚਾ ਕਿਵੇਂ ਹੈ, ਮੈਂ ਹੋਰ ਕੋਈ ਗੱਲ ਨਹੀਂ ਪੁੱਛੀ ਜੀ, ਬਲੀਡਿੰਗ ਹਟ ਗਈ ਜਾਂ ਬੰਦ ਹੋ ਗਈ। ਕਹਿੰਦੇ ਜੀ ਬੱਚਾ ਮੰਨ ਕੇ ਚਲੋ ਤੁਹਾਡਾ ਬਹੁਤ ਜ਼ਿਆਦਾ ਸੀਰੀਅਸ ਆ, ਛੇਤੀ ਛੇਤੀ ਆ ਜਾਓ। ਉਹਦੇ ਬਾਅਦ ਜਦੋਂ ਮੈਂ ਸਰ ਛੇ ਕੁ ਸਾਢੇ ਛੇ ਵਜੇ ਜੀ ਮੈਂ ਡਾਕਟਰ ਸ਼ੈਲੀ ਨੂੰ ਫੋਨ ਕੀਤਾ, ਮੈਂ ਕਿਹਾ ਜੀ ਮੈਮ ਤੁਸੀਂ ਸਾਨੂੰ ਫਸਾਤਾ, ਤੁਸੀਂ ਮੇਰਾ ਬੱਚਾ ਮਰਾ ਦੇਣਾ ਨਾ। ਉਹ ਮੈਡਮ ਸਾਨੂੰ ਮੈਨੂੰ ਕਹਿੰਦੇ ਜੀ ਸ਼ੈਲੀ ਮੈਡਮ ਕਿੱਥੇ ਦਾ ਸਰ, ਉਹ ਇੱਕ ਅੱਧੇ ਫੋਨ ਤੋਂ ਫੋਨ ਚੱਕਦੇ ਸੀ। ਮੈਨੂੰ ਕਹਿੰਦੇ ਜੀ ਮੈਂ ਕਿਹਾ ਜੀ ਤੁਹਾਨੂੰ ਮੈਂ ਮਿਲਣਾ ਆ ਕੇ, ਵੀ ਤੁਸੀਂ ਕਦੋਂ ਮਿਲੋਗੇ। ਕਿੱਥੇ ਸਰ ਛੇ ਵਜੇ ਵੀ ਮਿਲ ਜਾਂਦੇ ਸੀਗੇ, ਪੰਜ ਵਜੇ ਵੀ ਮਿਲ ਜਾਂਦੇ। ਉੱਦਣ ਮੈਨੂੰ ਕਹਿੰਦੇ ਜੀ ਮੈਂ ਨਹੀਂ ਮਿਲ ਸਕਦੀ ਤੈਨੂੰ, ਮੇਰੇ ਕੋਲ ਆ ਕੇ ਕੀ ਫਾਇਦਾ, ਸਾਢੇ ਤਿੰਨ ਲੱਖ ਰੁਪਈਆ ਦੇ ਉਹਨਾਂ ਨੂੰ, ਜਾ ਕੇ ਆਪਣਾ ਬੱਚਾ ਲੈ ਆ ਉਹਨਾਂ ਤੋਂ, ਤੇਰੇ ਬੱਚੇ ਦੀ ਡੈਥ ਹੋ ਗਈ।
ਇਹ ਤੁਹਾਨੂੰ ਸ਼ੈਲੀ ਨੇ ਦੱਸਿਆ, ਡਾਕਟਰ ਸ਼ੈਲੀ ਨੇ?
ਡਾਕਟਰ ਸ਼ੈਲੀ ਨੇ ਵੀ ਦੱਸਿਆ ਸਰ। ਫਿਰ ਜਦੋਂ ਮੈਂ ਉਹਦੇ ਪਰ ਵੀ ਯਕੀਨ ਨਹੀਂ ਕੀਤਾ ਸਰ, ਮੈਂ ਡਾਕਟਰ ਮੰਨੂ ਨੂੰ ਸਿੱਧਾ ਪੁੱਛਿਆ ਸਰ ਮੇਰਾ ਬੱਚਾ ਠੀਕ ਹੈ, ਮੈਨੂੰ ਦੱਸ ਦਿਓ ਪਲੀਜ਼, ਵੀ ਮੈਂ ਪੈਸੇ ਵੀ ਤਾਂ ਲੈ ਕੇ ਆਉਣੇ ਆ ਜੀ, ਆਪਾਂ ਹੁਣ ਸਾਰੇ ਘਰਾਂ ਵੀ ਇੰਨੇ ਪੈਸੇ ਹੁੰਦੇ ਨਹੀਂ ਜੀ। ਮੈਨੂੰ ਕਹਿੰਦਾ ਜੀ ਤੁਹਾਡਾ ਬੱਚਾ ਮੰਨ ਕੇ ਚੱਲੋ ਪੰਜ ਦਸ ਮਿੰਟ ਪਹਿਲਾਂ ਜੀ ਉਹਦੀ ਡੈਥ ਹੋ ਗਈ। ਮੈਂ ਕਿਹਾ ਜੀ ਤੇ ਫੇਰ ਜੀ? ਕਹਿੰਦਾ ਜੀ ਤੁਸੀਂ ਐਂ ਕਰਿਓ ਸਾਢੇ ਅੱਠ ਵਜੇ ਆਇਓ, ਤੁਹਾਡਾ ਮੈਂ ਵੀਹ ਤੀਹ ਹਜ਼ਾਰ ਸਾਢੇ ਤਿੰਨ ਚੋਂ ਛਡਵਾ ਦੂੰਗਾ। ਜਦ ਕਿ ਜੀ ਮੈਂ ਉਹਨਾਂ ਦੇ ਕੋਲ ਜਾ ਕੇ ਜਿੱਥੇ ਆਪਾਂ ਬਿੱਲ ਭਰਦੇ ਹਾਂ ਜੀ, ਉਹਨਾਂ ਦੀ ਰਿਸੈਪਸ਼ਨ ਪਰ ਜਾ ਕੇ ਜੀ ਅਸੀਂ ਪੁੱਛਿਆ, ਉਹ ਸਰ ਉੱਥੇ ਇੱਕ ਸੱਤਰ ਸੁੱਤਰ ਦੇ ਕਰੀਬ ਬਿੱਲ ਸੀਗਾ ਜੀ। ਸਰ ਮੈਨੂੰ ਕਹਿੰਦੇ ਜੀ ਰਾਤ ਨੂੰ ਜੀ ਬੱਚੇ ਦੇ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦੀ ਗੈਸ ਲੱਗ ਗਈ ਜੀ। ਹੁਣ ਸਰ ਮੈਨੂੰ ਇੰਨਾ ਕੀ ਪਤਾ ਜੀ, ਆਪਾਂ ਖੇਤੀਬਾੜੀ ਵਾਲਿਆਂ ਵੀ ਬੱਚੇ ਨੂੰ ਗੈਸ ਦੀ ਕੀ ਲੋੜ ਹੁੰਦੀ ਹੈ ਜੀ।
ਆਈਸੀਯੂ ਚ ਸੀਗਾ ਬੱਚਾ?
ਆਈਸੀਯੂ ਜੀ ਬੱਚੇ।
ਪਰ ਉਹਦਾ ਜੇ ਵੈਂਟੀਲੇਟਰ ਲੱਗਿਆ ਹੁੰਦਾ, ਗੈਸ ਕਾਹਦੀ ਲੱਗਣੀ ਉਹ ਤਾਂ ਵੈਂਟੀਲੇਟਰ ਹੀ ਲੱਗੀ।
ਸਰ ਇਹ ਇਹ ਮੈਨੂੰ ਨਹੀਂ ਸੀ ਪਤਾ ਜੀ, ਮਤਲਬ ਉਹਨਾਂ ਨੇ ਕਹਿਤਾ ਜੀ, ਕਹਿੰਦਾ ਜੀ ਇਹ ਤੁਹਾਡੇ ਸਾਈਨਾਂ ਤੋਂ ਬਿਨਾਂ ਮੈਨੂੰ ਮੰਨ ਲਓ ਜੀ ਗੈਸ ਉਹਨਾਂ ਨੇ ਰਾਤ ਨੂੰ ਲਾਈ ਆ ਬਾਰਾਂ ਵਜੇ ਜੀ, ਸਾਈਨ ਉਹਨਾਂ ਨੇ ਮੇਰੇ ਤੋਂ ਤਕਰੀਬਨ ਛੇ ਸੱਤ ਵਜੇ ਕਰਾਏ ਆ
ਤੇ ਜਿਹੜੀ ਟੈਸਟ ਰਿਪੋਰਟਾਂ ਸਾਰੀ ਨਾਰਮਲ ਆਈਆਂ ਸੀ ਬੱਚੇ ਦੀਆਂ,
ਹਾਂਜੀ ਸਰ, ਮੈਂ ਮਤਲਬ ਕਿ
ਸਾਰੀਆਂ ਸਰ।
ਉਹ ਹੈਗੀਆਂ ਤੁਹਾਡੇ ਕੋਲ?
ਜਿਹੜੀ ਮੇਰੀ ਪ੍ਰੈਗਨੈਂਸੀ ਹੈ ਬਿਲਕੁਲ ਨੋਰਮਲ ਸੀਗੀ ਨਾਈਨਥ ਮੰਥ ਤੱਕ,
ਨਹੀਂ,
ਇਹ ਡਿਲੀਵਰੀ ਨਾਰਮਲ ਸੀਗੀ ਜਾਂ ਸਿਜ਼ੇਰੀਅਨ ਸੀ?
ਏਟਥ ਮੰਥ ਦੇ।
ਨਹੀਂ, ਸਿਜ਼ੇਰੀਅਨ ਸੀਗਾ ਸਰ,
ਸਜ਼ੇਰੀਅਨ ਹੈ ਜੀ,
ਅੱਛਾ,
ਦੂਜਾ ਸਿਜ਼ੇਰੀਅਨ ਸੀਗਾ
ਇਲਾਜ ਦੇ ਦੌਰਾਨ ਟੈਸਟ ਰਿਪੋਰਟਾਂ ਨਾਰਮਲ ਸੀਗੀਆਂ ਜਦੋਂ ਇਲਾਜ ਚੱਲ ਰਿਹਾ ਸੀ ਬੱਚੇ ਦਾ?
ਸਭ ਨੋਰਮਲ ਸੀਗਾ ਸਰ। ਹਾਂਜੀ ਸਰ, ਏਟਥ ਮੰਥ ਜਦੋਂ ਆਪਣੀ ਡੋਪਲਰ ਟੈਸਟ ਹੁੰਦਾ ਹੈ, ਉਹਦੇ ਵਿੱਚ ਹੈ ਜੀ ਆਪਾਂ ਨੂੰ ਨੁਕਸ ਆਇਆ ਸੀਗਾ ਕਿ ਇੱਕ ਬੱਚੇ ਦੇ ਹੈ ਜਿਹੜੀ ਔਲ ਗਲੇ ਨੂੰ ਲਿਪਟੀ ਹੈ ਜੀ ਅਤੇ ਇੱਕ ਥੋੜ੍ਹਾ ਜਿਹਾ ਅਬਨੋਰਮਲ ਬਲੱਡ ਜਾਣ ਲੱਗ ਗਿਆ ਸੀਗਾ ਬੱਚੇ ਦਾ ਹੈ ਨਾ ਜੀ।
ਨਹੀਂ, ਜਦੋਂ ਇੱਥੇ ਮੈਕਸ 'ਚ ਐਡਮਿਟ ਕੀਤਾ, ਉਹ ਰਿਪੋਰਟਸ ਹੈਗੀਆਂ, ਉਹ ਨਾਰਮਲ ਹੈ ਸਾਰੀਆਂ?
ਉਹ ਚਾਰ ਦਿਨ ਤੱਕ ਦੀ ਨੋਰਮਲ ਜਦੋਂ ਪਾਈ ਤੋਂ ਲੈ ਕੇ ਉਹਦੇ ਬਲੀਡਿੰਗ ਆਉਣ ਤੱਕ ਉਹ ਸਾਰੀਆਂ ਰਿਪੋਰਟਾਂ ਕਲੀਅਰ ਆ। ਤਿੰਨ ਐਕਸਰੇ ਹੋਏ ਸੀ ਉਹਦੇ ਚੈਸਟ ਦੇ, ਉਹ ਬਿਲਕੁਲ ਕਲੀਅਰ ਕਲੀਅਰ ਨੇ, ਉਹਦੇ ਵਿੱਚ ਕੋਈ ਬਲੀਡਿੰਗ ਨਹੀਂ ਹੈਗੀ, ਕੁਛ ਨਹੀਂ ਹੈਗਾ ਜੀ। ਉਸ ਤੋਂ ਬਾਅਦ ਜਦੋਂ ਉਹਦੇ ਨੱਕ ਨੱਕ 'ਚੋਂ ਬਲੀਡਿੰਗ ਆਈ ਹੈ ਜੀ, ਉਸ ਤੋਂ ਬਾਅਦ ਉਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਸ਼ੁਰੂ ਹੋਈ। ਉਹ ਤੋਂ ਬਾਅਦ ਉਹ ਬੱਚਾ ਠੀਕ ਨਹੀਂ ਹੋਇਆ, ਜਦ ਕਿ ਆਪਾਂ ਨੂੰ ਰੋਜ਼ ਕਹਿੰਦੇ ਸੀ ਵੀ ਅੱਜ ਦਸ ਪਰਸੈਂਟ ਫਰਕ, ਅੱਜ ਵੀਹ ਪਰਸੈਂਟ ਫਰਕ ਹੈ ਜੀ, ਜਦ ਕਿ ਬੱਚਾ ਨਹੀਂ ਠੀਕ ਨਹੀਂ ਸੀ।
ਤੇ ਤੇ ਕਿੰਨਾ ਖਰਚਾ ਇਸ ਵੇਲੇ ਤੱਕ ਆ ਗਿਆ ਤੁਹਾਡਾ ਇਸ ਦੌਰਾਨ?
ਸਰ। ਹੁਣ ਤੱਕ ਜੇ ਮੈਕਸ ਤੋਂ ਸਰ ਪਹਿਲਾਂ ਇਹਨਾਂ ਨੇ ਮੇਰੇ ਤੋਂ ਜੀ ਲੱਤਾ ਸੀਗਾ ਦਸ ਹਜ਼ਾਰ ਰੁਪਈਆ ਜਦ ਜਦ
ਮੈਕਸ ਕਿੰਨੇ ਪੈਸੇ ਲੱਤੇ ਤੁਹਾਡੇ ਤੋਂ?
ਜਦੋਂ ਐਡਮਿਟ ਕਰਵਾਇਆ ਜੀ।
ਅਸੀਂ ਬੱਚਾ ਐਡਮਿਟ ਕਰਵਾਇਆ ਜੀ।
ਐਡਮਿਟ ਕਰਾਇਆ?
ਹਾਂਜੀ।
ਹਾਂਜੀ, ਉਹ ਤੋਂ ਬਾਅਦ ਸਾਰੇ ਕਹਿੰਦੇ ਜੀ ਮੰਨ ਕੇ ਚੱਲੋ ਪੱਚੀ ਹਜ਼ਾਰ ਰੁਪਏ ਡੇ ਦਾ ਖਰਚਾ ਤੁਹਾਡਾ। ਮੈਡਮ ਕਹਿੰਦੇ ਸੀਗੇ ਇਕੱਲਾ ਆਪਾਂ ਨੇ ਪੱਚੀ ਹਜ਼ਾਰ ਦੇਣਾ। ਮੈਂ ਸਰ ਜਦੇ ਉੱਥੇ ਮੈਡਮ ਨੂੰ ਕਿਹਾ ਫੋਨ ਕਰਕੇ ਵੀ ਮੈਮ ਵੀ ਉਰੇ ਤਾਂ ਪਝੱਤਰ ਹਜ਼ਾਰ ਬਣ ਗਿਆ, ਤੁਸੀਂ ਪੱਚੀ ਹਜ਼ਾਰ ਦੀ ਗੱਲ ਕਰਦੇ ਸੀਗੇ। ਕਹਿੰਦੇ ਜੀ ਚਲੋ ਕੋਈ ਗੱਲ ਨਹੀਂ, ਬੱਚੇ ਨੂੰ ਦਵਾਈਆਂ ਲੱਗ ਗਈਆਂ, ਕਹਿੰਦੇ ਵੀ ਇਹ ਮੰਨ ਲਓ ਮੈਂ ਤੁਹਾਨੂੰ ਲੈਸ ਕਰਵਾ ਦੂੰਗੀ ਜੀ। ਸਰ ਮੈਂ ਡਾਕਟਰ ਮੰਨੂ ਨੂੰ ਮੰਨੂ ਮੰਨ ਕੇ ਚੱਲ ਜਦੋਂ ਆਏ ਡਾਕਟਰ ਮੰਨੂ, ਮੈਂ ਉਹਨਾਂ ਨੂੰ ਕਿਹਾ ਜੀ ਵੀ ਮੈਡਮ ਨੇ ਤਾਂ ਕਿਹਾ ਸੀਗਾ ਚਲੋ ਪੱਚੀ ਨਹੀਂ, ਚਲੋ ਸਰ ਵੀ ਮੈਂ ਤੀਹ ਪੈਂਤੀ ਦੇ ਦਿੰਦਾ, ਵੀ ਤੁਸੀਂ ਪਝੱਤਰ ਹਜ਼ਾਰ ਬਿੱਲ ਕਾਹਦਾ ਬਣਾਤਾ ਜੀ? ਮੈਡਮ ਕਹਿੰਦੀ ਟੈਸਟ ਤਾਂ ਇਹਨਾਂ ਨੇ ਕਰੇ ਨਹੀਂ ਹੋਣੇ, ਕਹਿੰਦੀ ਟੈਸਟ ਦਾ ਬਿੱਲ ਪਹਿਲਾਂ ਹੀ ਪਾਤਾ ਜੀ, ਕਹਿੰਦੀ ਮੈਂ ਤੁਹਾਡਾ ਲੈਸ ਕਰਵਾ ਦੂੰਗੀ ਜੀ, ਵੀ ਤੁਸੀਂ ਪੱਚੀ ਹਜ਼ਾਰ ਹੀ ਦਿਓ ਜੀ ਟੋਟਲ।
ਟੋਟਲ ਕਿੰਨਾ ਖਰਚਾ ਆਇਆ ਦਸ ਦਿਨਾਂ ਦਾ?
ਦਸ ਦਿਨ ਦਾ ਸਰ ਇਹਨਾਂ ਨੇ ਤਕਰੀਬਨ ਤਕਰੀਬਨ ਜੀ ਘੱਟੋ ਘੱਟ ਜੀ ਸਾਢੇ ਤਿੰਨ ਲੱਖ ਦੇ ਕਰੀਬ ਆ ਗਿਆ।
ਤੁਸੀਂ ਹੁਣ ਜ਼ਿੰਮੇਵਾਰ ਕਿਹਨੂੰ ਕਿਹਨੂੰ ਮੰਨ ਰਹੇ ਹੋ ਇਸ ਬੱਚੇ ਦੀ ਡੈਥ ਦਾ?
ਸਰ ਜ਼ਿੰਮੇਵਾਰ ਤਾਂ ਸਭ ਤੋਂ ਬੜਾ ਜੀ ਮੈਂ ਮੰਨਦਾ ਡਾਕਟਰ ਸ਼ੈਲੀ ਦਾ ਜੀ।
ਹੂੰ
ਠੀਕ ਹੈ ਜੀ, ਜਿਨ੍ਹਾਂ ਨੇ ਸਾਨੂੰ ਜੇ ਮੰਨ ਕੇ ਸਰ ਸਾਡਾ ਬੱਚਾ ਇੰਨਾ ਸੀਰੀਅਸ ਸੀਗਾ, ਉਹਨਾਂ ਤੋਂ ਨਹੀਂ ਸੀ ਹੁੰਦਾ, ਸਾਨੂੰ ਸਰ ਉਹਦਾ ਸਾਡਾ ਕਰਵਾਉਂਦੇ ਉਹਨਾਂ ਜੀ ਉੱਥੇ ਸਾਡੀ ਡਿਲੀਵਰੀ ਉੱਥੇ ਨਾ ਕਰਵਾਉਂਦੇ, ਸਾਨੂੰ ਬੱਤੀ ਰੈਫਰ ਕਰ ਦਿੰਦੇ ਜਾਂ ਪੀਜੀਆਈ ਕਰ ਦਿੰਦੇ, ਅਸੀਂ ਆਪਣੀ ਉੱਥੇ ਕਰਾ ਲੈਂਦੇ।
ਹੂੰ ਮੈਕਸ ਵੀ ਜ਼ਿੰਮੇਵਾਰ ਹੈ ਇਹਦੇ 'ਚ?
ਮੈਕਸ ਸਰ ਸਭ ਤੋਂ ਬੜਾ ਮੈਕਸ ਹੈ ਜੀ, ਡਾਕਟਰ ਮੰਨੂ ਮੰਨੂ ਸ਼ਰਮਾ ਜੀ, ਡਾਕਟਰ ਬੱਚਿਆਂ ਵਾਲਾ ਡਾਕਟਰ ਹੈ ਜੀ, ਉਹ ਸਭ ਤੋਂ ਬੜਾ ਜ਼ਿੰਮੇਵਾਰ ਉਹ ਹੈ ਜੀ ਜਿਹਨੇ ਸਾਨੂੰ ਦਸ ਦਿਨ ਗੁਨਾਹੇ ਕਰੀ ਗਿਆ ਜੀ, ਜਦ ਕਿ ਬੱਚਾ ਮੇਰਾ ਚਾਰ ਦਿਨ ਸਹੀ ਸੀ, ਇਹ ਦੱਸੀ ਗਏ ਜੀ ਜ਼ਿਆਦਾ ਸੀਰੀਅਸ ਹੈ ਜੀ। ਜਦੋਂ ਸੀਰੀਅਸ ਸੀਗਾ ਉਦੋਂ ਸਾਨੂੰ ਇਹ ਸਹੀ ਦੱਸੀ ਗਏ ਜੀ। ਸਰ ਜੇ ਜਦੇ ਦੱਸ ਦਿੰਦੇ ਮੈਨੂੰ ਚਾਰ ਦਿਨ ਬਾਅਦ ਵੀ ਸਰ ਵੀ ਤੁਹਾਡਾ ਬੱਚਾ ਸੀਰੀਅਸ ਹੈ, ਵੀ ਤੁਸੀਂ ਆਪਣਾ ਜਿੱਥੇ ਲੈ ਕੇ ਜਾਣਾ ਲੈ ਜਾਓ, ਸਰ ਇਹ ਕਹਿੰਦੇ ਸੀ
ਤੁਸੀਂ ਅਹ, ਬੱਚੇ ਦੀ ਜਿਹੜੀ ਡੈਥ ਹੋਈ ਹੈ, ਤੁਸੀਂ ਤਾਂ ਫਿਰ ਉਹਦੀ ਵੀ ਕਨਫਰਮ ਨਹੀਂ ਹੋਣਾ ਕਿ ਉਹ ਇੱਕ ਦਿਨ ਪਹਿਲਾਂ ਦੀ ਹੋਈ ਹੈ।
ਨਹੀਂ ਸਰ ਸਾਨੂੰ ਕੋਈ ਕਨਫਰਮ ਨਹੀਂ, ਸਾਨੂੰ ਤਾਂ ਜੀ ਚਾਰ ਵਜੇ ਸਾਢੇ ਚਾਰ ਵਜੇ ਫੋਨ ਕੀਤਾ
ਮਤਲਬ ਇਹਨਾਂ ਨੇ ਬਿੱਲ ਲੈ ਕੇ ਦੂਜੇ ਦਿਨ ਕਹਿ ਤਾ ਜੀ ਚਾਰ ਵਜੇ ਡੈਥ ਹੋ ਗਈ।
ਸਰ। ਬਿੱਲ ਦੀ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਜੀ ਬਿੱਲ ਸਰ ਜਦੋਂ ਇਹਨਾਂ ਨੇ ਮੈਨੂੰ ਕਿਹਾ ਵੀ ਸਾਢੇ ਤਿੰਨ ਲੱਖ ਰੁਪਈਆ ਲੈ ਜਾਓ ਜੀ, ਡਾਕਟਰ ਮੰਨੂ ਸ਼ਰਮਾ ਕਹਿੰਦਾ ਮੈਂ ਤੁਹਾਨੂੰ ਅੱਠ ਵਜੇ ਆ ਜੀ, ਮੈਂ ਤੇਰਾ ਅਠਾਰਾਂ ਵੀਹ ਹਜ਼ਾਰ ਛਡਵਾ ਦੂੰਗਾ। ਉਹਤੇ ਬਾਅਦ ਸਰ ਮੈਂ ਮੰਨ ਡਾਕਟਰ ਸ਼ੈਲੀ ਨੂੰ ਫੋਨ ਕੀਤਾ ਵੀ ਮੈਡਮ ਤੁਸੀਂ ਤਾਂ ਕਹਿੰਦੇ ਸੀਗੇ ਮੰਨ ਕੇ ਚਲੋ ਪੰਜਾਹ ਹਜ਼ਾਰ ਤੱਕ ਲਾਜੂ ਚੱਲ ਵੈਂਟੀਲੇਟਰ ਦਾ, ਵੀ ਇਹਨਾਂ ਨੇ ਤਾਂ ਜੀ ਸਾਢੇ ਤਿੰਨ ਲੱਖ ਬਿੱਲ ਬਣਾਤਾ ਜੀ। ਉਹ ਤੋਂ ਬਾਅਦ ਮੈਡਮ ਕਹਿੰਦੀ ਜੀ ਮੈਂ ਪੰਜਾਹ ਹਜ਼ਾਰ ਛਡਾ ਦੂੰ, ਤਿੰਨ ਲੱਖ ਦੇ ਦੇ। ਮੈਂ ਸਰ ਜਦੇ ਮੰਨ ਲਓ ਆਪਣੇ ਮੇਰਾ ਬ੍ਰਦਰ ਹੈ ਜੀ, ਕਜ਼ਨ ਬ੍ਰਦਰ ਹੈ ਮੇਰਾ, ਮੈਂ ਇਹਨੂੰ ਫੋਨ ਕੀਤਾ, ਮੇਰੇ ਕੋਲ ਤਾਂ ਪੈਸੇ ਹੈ ਨਹੀਂ ਸੀਗੇ ਸਰ, ਜਿੰਨੇ ਹੈਗੇ ਤੇ ਮੈਂ ਦੇ ਦਿੱਤੇ ਜੀ ਉਹਨਾਂ ਨੂੰ।
ਅਸੀਂ ਡਾਕਟਰ ਸ਼ੈਲੀ ਕੋਲ ਚਲੇ ਗਏ ਜੀ। ਡਾਕਟਰ ਸ਼ੈਲੀ ਸਾਨੂੰ ਮਿਲਦੀ ਨਹੀਂ ਸੀਗੀ ਨਾ, ਮਤਲਬ ਕਹਿੰਦੀ ਮੈਂ ਤੁਹਾਡੇ ਨਾਲ ਨਹੀਂ ਗੱਲ ਕਰਨੀ, ਮੇਰੇ ਅੱਜ ਬੇਟੇ ਦੀ ਬਰਸੀ ਹੈ, ਮਤਲਬ ਕਿ ਤੁਹਾਡੇ ਨਾਲ ਮੈਂ ਕੋਈ ਗੱਲ ਨਹੀਂ ਕਰ ਸਕਦੀ। ਅਸੀਂ ਚਾਰ ਜਣੇ ਗਏ ਜੀ, ਉਹਦੇ ਅੰਦਰ ਗਏ। ਅਸੀਂ ਕਿਹਾ ਮੈਮ ਵੀ ਸਾਨੂੰ ਮਿਲੋ ਤਾਂ ਸਹੀ। ਕਹਿੰਦੀ ਮਾਂ ਜੀ ਤੁਸੀਂ ਮੇਰਾ ਬੱਚਾ ਮਾਰਤਾ। ਮੇਰੇ ਤੋਂ ਗੱਲ ਇਹ ਨਿਕਲੀ ਜੀ, ਉਹਨਾਂ ਨੂੰ ਮੈਂ ਉਹ ਇਹੀ ਕਹੀ, ਮੈਂ ਕਿਹਾ ਮੈਮ ਤੁਹਾਡੀ ਵਜ੍ਹਾ ਨਾਲ ਮੇਰਾ ਬੱਚਾ ਮਰ ਗਿਆ। ਕਹਿੰਦੀ ਕੀ ਹੋ ਗਿਆ ਜੇ ਬੱਚਾ ਮਰ ਗਿਆ? ਕਹਿੰਦੀ ਮੇਰਾ ਤੀਹ ਸਾਲ ਦਾ ਮਰ ਗਿਆ, ਤੇਰਾ ਤਾਂ ਗਿਆਰਾਂ ਦਿਨ ਦਾ ਸੀਗਾ। ਸਰ ਇਹ ਸਾਡੇ ਤੋਂ ਇਹ ਭਾਵਨਾ ਸਾਡੇ ਤੋਂ ਸੁਣੀ ਨਹੀਂ ਗਈ ਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੈਗੇ ਇਸ ਵੇਲੇ?
ਕੀ ਚਾਹੁੰਦੇ?
ਮੈਂ ਸਰ ਇਹਨਾਂ ਤੇ ਕਾਰਵਾਈ ਕਰਵਾਉਣਾ ਚਾਹੁੰਦਾ ਜੀ, ਵਿੱਚੇ ਡਾਕਟਰ ਮੰਨੂ ਤੇ ਜੀ, ਵਿੱਚੇ ਡਾਕਟਰ ਸ਼ੈਲੀ ਤੇ। ਇਹਨਾਂ ਦਾ ਹਸਪਤਾਲ ਸਰ, ਡਾਕਟਰ ਸ਼ੈਲੀ ਦਾ ਹਸਪਤਾਲ ਬੰਦ ਹੋਣਾ ਚਾਹੀਦਾ ਸਰ।
ਤੁਹਾਨੂੰ ਲੱਗਦਾ ਕਿ ਮਾਫੀਆ ਚੱਲ ਰਿਹਾ ਡਾਕਟਰ ਦਾ ਇਹ ਸਾਰਾ ਕੁਝ?
ਸਰ ਫੁੱਲ ਜ਼ਿਆਦਾ ਮਾਫੀਆ ਚੱਲਦਾ ਜੀ। ਜਿਵੇਂ ਆਪਾਂ ਨੂੰ ਕਹਿ ਦਿੰਦੇ ਆ ਜੀ, ਨਾਲੇ ਤਾਂ ਆਪਾਂ ਨੂੰ ਕਹਿ ਦਿੰਦੇ ਆ ਵੀ ਬੱਚਾ ਤੁਹਾਡਾ ਸੀਰੀਅਸ ਹੈ, ਜੇ ਲੈ ਕੇ ਜਾਣਾ ਲੈ ਜਾਓ, ਮੈਂ ਗੇਟ ਤੱਕ ਦੀ ਜ਼ਿੰਮੇਵਾਰੀ ਨਹੀਂ ਲੈਂਦਾ। ਸਰ ਬਾਪ ਕੀ ਕਰੂਗਾ ਜੀ ਉਹਦੇ ਬਾਅਦ? ਆਪਾਂ ਤਾਂ ਕਹਿੰਦੇ ਨਹੀਂ ਹੁੰਦੇ ਵੀ ਹਾਂ ਸਾਡਾ ਬੱਚਾ ਡੈਥ ਹੋ ਜਾਏ ਜਾਂ ਕੁਝ ਹੋ ਜਾਏ।
ਮਤਲਬ ਤੁਹਾਨੂੰ ਅੱਜ ਹੁਣ ਦੋ ਸ਼ੱਕ ਨੇ, ਇੱਕ ਤਾਂ ਇਹ ਨਹੀਂ ਪਤਾ ਬੱਚੇ ਦੀ ਡੈਥ ਕਦੋਂ ਹੋਈ ਸੀ,
ਹਾਂਜੀ
ਸਰ, ਸਾਨੂੰ ਤਾਂ ਏਦਾਂ ਨਹੀਂ ਨਾ ਪਤਾ, ਕਲੀਅਰ ਨਹੀਂ ਵੀ ਵੈਂਟੀਲੇਟਰ 'ਤੇ ਲੱਗਣ ਤੋਂ ਬਾਅਦ ਹੀ ਹੋ ਗਈ ਹੈ ਜਾਂ ਉੱਦਾਂ ਹੀ ਹੋ ਗਈ ਹੈ ਜੀ।
ਹਾਂ, ਦੂਜਾ ਇਹ ਨਹੀਂ ਪਤਾ ਜਿਹੜੇ ਬਿਨਾਂ ਦੇ ਤੁਹਾਡੇ ਤੋਂ ਸਾਈਨ ਕਰਾਏ ਨੇ ਉਹ ਇਲਾਜ ਹੋਇਆ ਵੀ ਹੈ ਕਿ ਨਹੀਂ।
ਨਹੀਂ, ਸਾਨੂੰ ਕੁਛ ਨਹੀਂ ਪਤਾ। ਹੁਣ ਅਸੀਂ ਕਿਹੜਾ ਪੜ੍ਹੇ ਹਾਂ ਜੀ, ਜਾਂ ਸਾਨੂੰ ਇਸ ਲਾਈਨ ਦੀ ਕੋਈ ਨੌਲੇਜ ਨਹੀਂ ਹੈ।
ਹੁਣ ਲਿਖਤੀ ਸ਼ਿਕਾਇਤਾਂ ਕਿਹਨੂੰ ਕਿਹਨੂੰ ਕੀਤੀਆਂ?
ਸਰ, ਇੱਕ ਤਾਂ ਮੈਂ ਕਰੀ ਸੀਗੀ ਸਿਹਤ ਮੰਤਰੀ ਪੰਜਾਬ ਸਰਕਾਰ ਨੂੰ ਜੀ, ਇੱਕ ਜ਼ਿਲ੍ਹਾ ਪੁਲਿਸ ਮੁਖੀ ਫਤਿਹਗੜ੍ਹ ਸਾਹਿਬ ਨੂੰ ਜੀ, ਇੱਕ ਜ਼ਿਲ੍ਹਾ ਮੁਖੀ ਆਪਣੇ ਮੋਹਾਲੀ ਨੂੰ ਜੀ, ਤੇ ਇੱਕ ਸਿਵਲ ਸਰਜਨ ਮੋਹਾਲੀ ਨੂੰ ਜੀ। ਇੱਕ ਸਰ ਸਾਨੂੰ ਮੰਨ ਕੇ ਚਲੋ ਐਸ ਐਮ ਓ ਸਾਹਿਬ ਪੈਂਦੇ ਨੇ ਆਨੰਦਪੁਰ ਕਲੌੜ ਜੀ, ਮੈਂ ਆਨੰਦਪੁਰ ਕਲੌੜ ਨੂੰ ਕਰੀ ਸੀਗੀ ਜੀ।
ਇਹ ਤੁਸੀਂ ਹੱਥੀਂ ਦੇ ਕੇ ਆਏ ਕਿ ਮੇਲ ਕੀਤੀ ਇਹ?
ਇਹ ਸਰ ਮੈਂ ਆਪਣੇ ਡਾਕ ਰਾਹੀਂ ਦਿੱਤੀ,
ਰਜਿਸਟਰ
ਡਾਕ ਨਹੀਂ ਭੇਜੀ।
ਰਜਿਸਟਰੀਆਂ ਮੇਰੇ ਕੋਲ ਨੇ ਜੀ।
ਤੁਸੀਂ ਥਾਣੇ ਆਪ ਨਹੀਂ ਗਏ ਹੈਗੇ ਕਿ ਇੱਕ ਵਾਰ?
ਨਹੀਂ ਸਰ, ਇੱਕ ਵਾਰ ਵੀ ਥਾਣੇ ਨਹੀਂ ਮੈਂ ਗਿਆ ਸਰ। ਸਰ ਮੈਂ ਨਾ ਵੇਟ ਕਰਦਾ ਸੀਗਾ ਜੀ ਵੀ ਸਰ ਵੀ ਕੋਈ ਨਾ ਕੋਈ ਮੰਨ ਲਓ ਮੈਨੂੰ ਐਪਲੀਕੇਸ਼ਨਾਂ ਦਾ ਜਵਾਬ ਆਏ ਜਾਊਗਾ ਜੀ, ਚਲੋ।
ਕੋਈ ਜਵਾਬ
ਸਰ ਇਹਨਾਂ ਦਾ ਮੈਨੂੰ ਕੋਈ ਹਾਲੇ ਤੱਕ ਇੱਕ ਵੀ ਫੋਨ ਨਹੀਂ ਆਇਆ ਜੀ, ਇੱਕ ਵੀ ਮੈਨੂੰ ਕੋਈ ਜਵਾਬ ਨਹੀਂ ਆਇਆ
ਕੋਈ ਜਵਾਬ ਅੱਛਾ ਆਏ ਨਹੀਂ
ਕਿਸੇ ਵੀ ਡਿਪਾਰਟਮੈਂਟ
ਸਰ। ਨਹੀਂ ਕੋਈ।
ਕਿਸੇ ਵੀ ਡਿਪਾਰਟਮੈਂਟ ਤੋਂ ਨਹੀਂ ਆਇਆ
ਕਿੰਨੇ ਦਿਨ ਕਰੀ ਆ?
ਹਾਂਜੀ
ਕਿੰਨੇ ਅਹ, ਤਰੀਕ ਨੂੰ ਰਜਿਸਟਰੀਆਂ ਕੀਤੀਆਂ?
ਅਠਾਰਾਂ
ਸਰ, ਇਹ ਮੈਂ ਅਠਾਰਾਂ ਤਰੀਕ ਨੂੰ ਕਰਿਆ ਸੀ, ਅਠਾਰਾਂ ਸੱਤ ਪੱਚੀ ਨੂੰ।
ਤੇ ਹਜੇ ਤੱਕ ਕੋਈ ਜਵਾਬ ਨਹੀਂ ਆਇਆ ਕਿਸੇ ਦਾ ਵੀ।
ਉਹ ਤੋਂ ਪਹਿਲਾਂ ਸਰ ਮੈਂ ਸਰਕਾਰੀ ਰਿਪੋਰਟਾਂ ਮੈਨੂੰ ਮਿਲੀਆਂ ਜੀ, ਜਿਹੜੀਆਂ ਮੰਨ ਕੇ ਚੱਲੋ ਮੇਰੀਆਂ ਰਿਪੋਰਟਾਂ ਚੈੱਕ ਕਰਵਾਈਆਂ ਸੀਗੀਆਂ ਜੀ ਐਸ ਐਮ ਸਾਡੇ ਮਤਲਬ ਧੁੰਦੇ ਤੋਂ ਜੀ, ਸਾਡੀ ਡਿਸਪੈਂਸਰੀ ਧੁੰਦੇ ਪਿੰਡ ਪੈਂਦੀ ਹੈ ਜੀ। ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਗੁਨਾਹ ਕਰਤਾ ਬੱਚੇ ਨੂੰ, ਵੀ ਤੁਹਾਡਾ ਤਾਂ ਮੰਨ ਕੇ ਚੱਲੋ ਜੀ ਚਾਰ ਦਿਨ ਤਾਂ ਬੱਚਾ ਬਿਲਕੁਲ ਹੀ ਸਹੀ ਤਾਂ, ਵੀ ਜੇ ਹਾਰਟ ਦਾ ਨੁਕਸ ਹੁੰਦਾ ਤਾਂ ਇਹਨਾਂ ਨੂੰ ਆਹ ਦਵਾਈਆਂ ਲੱਗਣੀਆਂ ਸੀਗੀਆਂ, ਆਹ ਕਿਹੜੀਆਂ ਲਾਤੀਆਂ ਇਹਨਾਂ ਨੇ ਜੀ।
ਜਿਹੜੀ ਸ਼ੈਲੀ ਹਸਪੀਟਲ ਵਾਲੀਆਂ ਦਵਾਈਆਂ ਹੈਗੀਆਂ ਤੁਹਾਡੇ ਕੋਲ ਹੈਗੀਆਂ ਸਰ?
ਸਾਡੇ ਕੋਲ ਇੱਕ ਇੱਕ ਪਰਚੀ ਆ ਸਰ, ਪਹਿਲੇ ਦਿਨ ਤੋਂ ਲੈ ਕੇ ਐਂਡ ਵਾਲੇ ਦਿਨ ਤੱਕ ਦੀ।
ਸਾਰੇ ਸਲਿੱਪਾਂ ਹੈਗੀਆਂ।
ਚਾਰ ਅਲਟਰਾਸਾਊਂਡ ਕਰਾਏ ਨੇ ਜੀ, ਸਕੈਨਾਂ ਦਾ ਤਾਂ ਅੰਤ ਹੀ ਨਹੀਂ ਜੀ ਇਹਨਾਂ ਨੇ ਜਿੰਨਾ।
ਉਹਦੇ ਹਸਬੈਂਡ ਅੰਦਰ ਸਕੈਨ ਕਰਦੇ ਸੀਗੇ ਆਪਣੇ ਬੱਚਾ ਚੈੱਕ ਕਰਨ ਲਈ ਜੀ ਆਪਣਾ, ਉਹ ਵੀ ਅਸੀਂ ਕਰਵਾਉਂਦੇ ਸੀਗੇ।
ਸਰ ਇੱਕ ਹਫ਼ਤੇ ਦੀ ਤਿੰਨ ਚਾਰ ਹਜ਼ਾਰ ਦੀ ਦਵਾਈ ਆਉਂਦੀ ਸੀਗੀ ਜੀ। ਅਸੀਂ ਪ੍ਰੋਪਰ ਜਿਵੇਂ ਜਿਵੇਂ ਜੀ ਇਹਨੇ ਕਿਹਾ ਜੀ, ਜਿਵੇਂ ਪਹਿਲੇ ਦਿਨ ਤੋਂ ਇਹਨਾਂ ਨੇ ਕਿਹਾ ਜੀ ਸਾਨੂੰ, ਉਵੇਂ ਉਵੇਂ ਅਸੀਂ ਇੱਕ ਵੀ ਦਿਨ ਕੋਈ ਮਿਸ ਨਹੀਂ ਕਰਿਆ ਜੀ ਦਵਾਈ ਦਾ।
ਮਤਲਬ ਆਪ ਤੁਸੀਂ
ਨਾ ਸਾਡੇ ਅਲਟਰਾਸਾਊਂਡ ਦੇ ਵਿੱਚ ਕੋਈ ਸ਼ਿਕਾਇਤ ਸੀਗੀ ਬੱਚੇ ਦੀ, ਸਾਰਾ ਕੁਝ ਨਾਰਮਲ ਆ ਰਿਹਾ ਸੀਗਾ ਸਰ। ਇਹਨਾਂ ਨੇ ਮੰਨ ਕੇ ਚੱਲੋ ਬਸ ਜੀ ਪੈਸੇ ਦੇ ਚੱਕਰ ਦੇ ਵਿੱਚ ਮੈਨੂੰ ਮੈਕਸ ਭੇਜਤਾ। ਸਾਰੇ ਪਹਿਲੇ ਦਿਨ ਤੋਂ ਮੈਨੂੰ ਕਹੀ ਗਈ ਤੁਹਾਡਾ ਬੱਚਾ ਚੱਕਣਾ ਪਊਗਾ, ਸ਼ਾਇਦ ਹੋ ਸਕਦਾ ਮੈਂ ਮੈਕਸ ਦੇ ਵਿੱਚ ਪੰਦਰਾਂ ਦਿਨ ਤੱਕ ਰੱਖਾਂ। ਪਰ ਅਸੀਂ ਇਹਨਾਂ ਨੂੰ ਕਿਹਾ ਜੀ ਤੁਸੀਂ ਪੀਜੀਆਈ ਭੇਜ ਦਿਓ ਸਾਨੂੰ, ਵੀ ਅਸੀਂ ਮੈਕਸ ਦਾ ਖਰਚਾ ਸਾਨੂੰ ਸਰ ਆਪਾਂ ਸੁਣਦੇ ਹੋ, ਅਸੀਂ ਸਾਰੀ ਮੰਨ ਕੇ ਚੱਲੋ ਸਾਡੇ ਇੱਕ ਰਿਲੇਟਿਵ ਬੰਦੇ ਨਾਲ ਵੀ ਮੈਕਸ ਵਾਲਿਆਂ ਨੇ ਬਹੁਤ ਮਾੜਾ ਕੀਤਾ ਸੀ, ਸਾਨੂੰ ਪਤਾ ਹੀ ਸੀਗਾ, ਆਹੀ ਡਰ ਦੀ ਸੀਗਾ, ਉਹੀ ਡਰ ਸਰ ਇਹਨਾਂ ਨੇ ਮੇਰੇ ਮਨ ਦੇ ਵਿੱਚ ਪਾਤਾ ਜੀ।
ਜਿਹੜੇ ਸ਼ੈਲੀ ਹਸਪੀਟਲ ਦਾ ਮੈਡਮ ਦਾ ਨਾਮ ਕੀ ਸੀ? ਸ਼ੈਲੀ?
ਜੀ ਕੇ ਸ਼ੈਲੀ।
ਜੀ ਕੇ ਸ਼ੈਲੀ।
ਉਹ ਕੁਆਲੀਫਾਈਡ ਡਾਕਟਰ ਹੈ ਕਿ ਜਾਂ ਏਦਾਂ ਹੀ ਹੈ?
ਨਹੀਂ, ਕੁਆਲੀਫਾਈਡ ਐਕਸਪੀਰੀਅੰਸ ਨੇਗੇ ਹਨਾ ਜੀ, ਗਾਇਨੀ ਨੇਗੇ।
ਕੀ ਗਾਇਨੀ ਵੀ ਹੈ?
ਜਦੋਂ ਇਸ ਮਾਮਲੇ ਸੰਬੰਧੀ ਸ਼ੈਲੀ ਹਸਪਤਾਲ ਦੀ ਡਾਕਟਰ ਜੀ ਕੇ ਸ਼ੈਲੀ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਮੇਰੇ ਕੋਲ ਡਾਕਟਰੀ ਦਾ ਇਕਵੰਜਾ ਸਾਲਾਂ ਦਾ ਤਜਰਬਾ ਹੈ ਅਤੇ ਮੈਂ ਕਿਸੇ ਤੋਂ ਕਮਿਸ਼ਨ ਲੈ ਕੇ ਕੰਮ ਨਹੀਂ ਕਰਦੀ। ਉਹਨਾਂ ਸਾਫ਼ ਕਿਹਾ ਕਿ ਜਨਮ ਸਮੇਂ ਬੱਚਾ ਤੰਦਰੁਸਤ ਸੀ, ਪਰ ਬਾਅਦ ਵਿੱਚ ਬੱਚੇ ਨੂੰ ਸਾਹ ਲੈਣ ਵਿੱਚ ਦਿੱਕਤ ਹੋਣ ਕਾਰਨ ਮਾਂ-ਬਾਪ ਵੱਲੋਂ ਬੱਚੇ ਨੂੰ ਮੈਕਸ ਹਸਪਤਾਲ ਭੇਜਿਆ ਗਿਆ। ਉਹਨਾਂ ਕਿਹਾ ਜਿੱਥੇ ਮਾਂ ਨੂੰ ਹਾਈਪਰਟੈਂਸ਼ਨ ਸੀ, ਜਿਸ ਕਾਰਨ ਬੱਚੇ ਨੂੰ ਜਨਮ ਤੋਂ ਬਾਅਦ ਵੀ ਹਾਈਪਰਟੈਂਸ਼ਨ ਸੀ, ਜਿਸ ਕਾਰਨ ਉਸ ਦੇ ਫੇਫੜਿਆਂ ਵਿੱਚੋਂ ਬਲੀਡਿੰਗ ਹੋਣ ਲੱਗੀ ਅਤੇ ਬੱਚੇ ਨੂੰ ਵੈਂਟੀਲੇਟਰ ਉੱਤੇ ਰੱਖਿਆ ਗਿਆ, ਜਿਸ ਤੋਂ ਕੁਝ ਸਮੇਂ ਬਾਅਦ ਬੱਚੇ ਦੀ ਮੌਤ ਹੋ ਗਈ। ਜਦੋਂ ਇਸ ਮਾਮਲੇ ਸੰਬੰਧੀ ਮੈਕਸ ਹਸਪੀਟਲ ਦੇ ਡਾਕਟਰ ਮਨੂ ਸ਼ਰਮਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵਾਰ-ਵਾਰ ਕਾਲ ਕਰਨੀ ਚਾਹੀ ਤਾਂ ਉਹਨਾਂ ਨੇ ਫੋਨ ਨਹੀਂ ਚੱਕਿਆ।